ਬਈ ਜਦੋਂ ਇੱਕ ਭਰ ਜਵਾਨੀ ਵਿੱਚ ਔਰਤ ਦੇ ਰੂਪ ਵਿੱਚ ਪਰਮਾਤਮਾ ਨੂੰ ਪ੍ਰਾਪਤ ਕਰਨ ਲਈ ਕੰਨਾਂ ਨੇ ਸੁਣਿਆ ਪਰ ਰਹਿ ਕੇ ਪਤੀ ਕੋਲ ਪਤੀ ਦੀ ਸੇਜ ਨਹੀਂ ਮਾਣਨੀ, ਨਾ ਕੁੱਖ ਤੋਂ ਕੋਈ ਬੱਚਾ ਪੈਦਾ ਹੋਏਗਾ, ਉਸ ਵੇਲੇ ਖਾਲਸੇ ਦੀ ਮਾਂ ਦੇ ਮਨ ਵਿੱਚ ਕੀ ਅਰਮਾਨ ਆਏ ਤੇ ਉਹਨਾਂ ਨੇ ਫਿਰ ਵੀ ਆਪਾ ਸਮਰਪਿਤ ਇਉਂ ਕਰ ਦਿੱਤਾ।
ਸਾਹਿਬ ਦੇਵਾਂ ਹੱਥ ਜੋੜ ਕੇ ਆਖਦੀ, ਸਾਹਿਬ ਦੇਵਾਂ ਖੁਸ਼ੀ ਚਾਹੀਦੀ ਸੋਢੀ ਸੁਲਤਾਨ ਦੀ ਏ।
ਹੋ ਕਰਨੀ ਹੁਕਮ ਦੀ ਪਾਲਣਾ ਧਰਮ ਮੇਰਾ, ਕਰਨੀ ਹੁਕਮ ਦੀ ਪਾਲਣਾ ਧਰਮ ਮੇਰਾ, ਹੱਥ ਪ੍ਰਭੂ ਦੇ ਕਿਸਮਤ ਇਨਸਾਨ ਦੀ ਏ।
ਰੱਬ ਨੇ ਜਾਂ ਰਚਨਾ ਇਸਤਰੀ ਦੀ ਕੀਤੀ, ਰੱਬ ਨੇ ਜਾਂ ਰਚਨਾ ਇਸਤਰੀ ਦੀ, ਲਲਸਾ ਚਿੱਤ ਵਿੱਚ ਰੱਖੀ ਸੰਤਾਨ ਦੀ ਏ।
ਹੋ ਮਾਂ ਬਣਨਾ ਜੇ ਲੇਖਾਂ ਵਿੱਚ ਨਹੀਂ ਲਿਖਿਆ, ਨਹੀਂ ਲਿਖਿਆ, ਨਹੀਂ ਲਿਖਿਆ, ਮਾਂ ਬਣਨਾ ਜੇ ਲੇਖਾਂ ਵਿੱਚ ਨਹੀਂ ਲਿਖਿਆ, ਲੋਕੀ ਕਹਿਣਗੇ ਦਾਸੀ ਭਗਵਾਨ ਦੀ ਏ।
ਇੱਕੋ ਸੇਵਾ ਦਾ ਹੱਕ ਮੈਂ ਮੰਗਦੀ ਹਾਂ, ਮੰਗਦੀ ਹਾਂ, ਮੰਗਦੀ ਹਾਂ, ਇੱਕੋ ਸੇਵਾ ਦਾ ਹੱਕ ਮੈਂ ਮੰਗਦੀ ਹਾਂ, ਸ਼ਰਤਾਂ ਸਾਰੀਆਂ ਹੋਰ ਪਰਵਾਨ ਮੈਨੂੰ।
ਹੋਇਆ ਕੀ ਜੇ ਇੱਕ ਨਾ ਮਾਂ ਆਖੂ, ਹੋਇਆ ਕੀ ਜੇ ਇੱਕ ਨਾ ਮਾਂ ਆਖੂ, ਮਾਤਾ ਕਹੇਗਾ ਸਾਰਾ ਜਹਾਨ ਮੈਨੂੰ।
ਤੇ ਜਦੋਂ ਸਾਡੀ ਖਾਲਸੇ ਦੀ ਮਾਂ ਦੇ ਮਾਤਾ ਪਿਤਾ ਨੇ ਸੁਣਿਆ ਵੀ ਬੱਚੀ ਦੀ ਕੁੱਖੋਂ ਇੱਕ ਵੀ ਬੱਚਾ ਜਨਮ ਨਹੀਂ ਲਏਗਾ, ਇਹ ਰਹੇਗੀ ਪਤੀ ਕੋਲ ਪਰ ਸੇਜ ਨਹੀਂ ਮਾਣੇਗੀ, ਇੱਕ ਵਾਰੀ ਰੰਗ ਉੱਡ ਗਿਆ, ਬੇ ਔਲਾਦ ਜਾਏਗੀ, ਸੰਸਾਰ 'ਚ ਇਹਦੀ ਕੋਈ ਜੜ ਨਹੀਂ ਲੱਗੇਗੀ। ਪਰ ਧੰਨ ਖਾਲਸੇ ਦੀ ਉਹ ਮਾਂ, ਉਹਨੇ ਕਿਹਾ ਮੈਂ ਨਾ ਪਤੀ ਦੀ ਸੇਜ ਮਾਣਾਂਗੀ, ਨਾ ਕੋਈ ਰਸ ਮਾਣਾਂਗੀ, ਨਾ ਬੱਚੇ ਨੂੰ ਜਨਮ ਦੇਵਾਂਗੀ, ਪਰ ਆਹ ਦੁਨੀਆ ਦੇ ਲੋਕ ਇਹ ਤੇ ਕਹਿਣਗੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਦਾਸੀ ਹੈ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਔਰਤ ਜਾਤੀ ਵਿੱਚ ਐਸੀ ਔਰਤ ਹੋਰ ਕੋਈ ਲੱਭਿਆ ਨਹੀਂ ਲੱਭ ਸਕਦੀ ਉਸ ਮਾਂ ਵਰਗੀ। ਉਸ ਖਾਲਸੇ ਦੀ ਮਾਂ ਨੂੰ ਫਿਰ ਅੰਮ੍ਰਿਤ ਛਕਾਇਆ ਗਿਆ।
ਤੇ ਕਿਹਾ ਗਿਆ ਕਿ ਜੇ ਤੁਹਾਡਾ ਏਡਾ ਸਿਦਕ ਹੈ ਤੇ ਆ ਸਾਰਾ ਪੰਥ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿਰਜਿਆ, ਇਹ ਰਹਿੰਦੀ ਦੁਨੀਆ ਤੱਕ ਤਸਲੀਮ ਕਰੇਗਾ ਕਿ ਸਾਡੀ ਮਾਂ ਮਾਤਾ ਸਾਹਿਬ ਕੌਰ ਹੈ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਿਉਂਕਿ ਦੋ ਪਤਨੀਆਂ ਪਹਿਲਾਂ ਸੀ, ਇੱਕ ਪਤਨੀ ਮਾਤਾ ਸੁੰਦਰੀ ਦੀ ਕੁੱਖ ਤੋਂ ਬਾਬਾ ਅਜੀਤ ਸਿੰਘ ਹੈ, ਮਾਤਾ ਜੀਤਾਂ ਦੀ ਕੁੱਖ ਤੋਂ ਤਿੰਨ ਨੇ ਛੋਟੇ, ਪਰ ਮਾਤਾ ਸਾਹਿਬ ਕੌਰ ਨੇ ਕੁੱਖੋਂ ਭਾਵੇਂ ਕੋਈ ਨਹੀਂ ਜਾਇਆ, ਪਰ ਅੱਜ ਸਾਰਾ ਖਾਲਸਾ ਅੱਜ ਵੀ ਤੇ ਰਹਿੰਦੀ ਦੁਨੀਆ ਤੱਕ ਜਦੋਂ ਆਪਣੀ ਆਇਡੈਂਟੀਟੀ ਦਿੰਦਾ ਇਸ ਸੰਸਾਰ ਨੂੰ, ਤੇ ਇਹ ਫਕਰ ਨਾਲ ਆਖਦਾ ਹੈ ਕਿ ਮੈਂ ਵਾਸੀ ਅਨੰਦਪੁਰ ਸਾਹਿਬ ਦਾ, ਜਨਮ ਮੇਰਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਪਿਤਾ ਮੇਰਾ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਮਾਂ ਮੇਰੀ ਮਾਤਾ ਸਾਹਿਬ ਕੌਰ ਜੀ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ।